ਸਵਾਗਤ ਹੈ ਤੁਹਾਡੇ ਨਵੇਂ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਸੋਰੀ, ਪਹਿਲਾਂ ਤਾਂ ਬਹੁਤ ਜ਼ਿਆਦਾ ਲੇਟ ਹੋ ਗਿਆ ਵਲੌਗ, ਤੇ ਥੋੜਾ ਬਿਜੀ ਚੱਲਦੇ ਸੀਗੇ, ਕੰਮ ਤੇ ਜਾਈਦਾ ਫਿਰ ਉਸ ਕਰਕੇ ਔਖਾ ਹੋ ਜਾਂਦਾ ਵਾ। ਤੇ ਹੁਣ ਨਾਲ ਦੀ ਨਾਲ ਵਲੌਗ ਆਣਗੇ। ਤੇ ਹੁਣ ਆਪਾਂ ਬਾਈ ਜੀ ਆਪਾਂ ਨਾ ਲੋਇਨ ਦਾ ਸਾਰਾ ਕੁਝ ਲੈ ਆਏ ਸੀਗੇ, ਟਾਪੇ ਵਗੈਰਾ ਹਨਾ, ਸਾਰਾ ਕੁਝ। ਆਹ ਦੇਖੋ, ਆਹ ਟਾਪੇ ਲਿਆਏ ਆ, ਕਾਫੀ ਸਾਰਾ ਕੁਝ ਲਿਆਏ ਆ ਆਪਾਂ, ਪੈਕਿੰਗ ਕਾਫੀ ਆ ਵੀ। ਇੱਕ ਟਿਊਨਰ ਜਿਹਾ ਲੈ ਕੇ ਆਏ ਆ, ਟਾਪਾ ਆ, ਇੱਕ ਆਹ ਟਾਪਾ, ਇੱਕ ਆ ਮਰਗਾੜ, ਸਾਰਾ ਕੁਛ ਤੇ ਲੋਇਨ ਦਾ ਸਾਰਾ ਚੀਜ਼ਾਂ ਹੋਈਆਂ ਆਹ ਵਾਲੀਆਂ ਤੇ ਇੱਕ ਆਹ। ਇਹ ਦੇਖਦੇ ਆ ਭਾਜੀ, ਇਹਦੇ ਬਾਰੇ ਕੋਈ ਸਲਾਹ ਚੱਲਦੀ ਪਈ ਆ ਜੀ, ਤਾਂ ਮੈਂ ਨਵਾਂ ਪਾਉਂਦਾ ਨਹੀਂ ਪਿਆ। ਤੇ ਬਾਕੀ ਆਪਣਾ ਟਾਇਰ ਟੂਰ, ਟਾਇਰ ਆਪਾਂ ਫਿਰ ਦੇਖਦੇ ਹਾਂ ਹੌਲੀ ਹੌਲੀ ਨੇੜੇ ਕਰ ਦੇਣਾ ਚੇਂਜ। ਤੇ ਆਪਾਂ ਯਾਰ ਇੱਕ ਡੈਂਟ ਕਢਾ ਕੇ ਲਿਆਉਣਾ ਆਹ ਵਾਲਾ। ਤੇ ਬਾਕੀ ਓਕੇ ਰਿਪੋਰਟ, ਟਾਇਰ ਉਹ ਪਹਿਲਾਂ ਵਾਲਾ ਹੀ ਪਿਆ। ਤੇ ਤੁਸੀਂ ਦੇਖ ਦੱਸਿਓ ਹੁਣ ਵੀ ਟੱਪ ਟੁੱਪੇ ਕਰਾਏ ਸਾ- ਇੱਕ ਵਾਰੀ ਖੋਲਾਂਗੇ ਸਾਰਾ ਲਵਾਇਣ, ਸਾਰਾ ਲਵਾਇਣ ਖੋਲਾਂਗੇ, ਦੇਖਿਓ ਇਹਦੇ ਜੋ ਵੀ ਸਾਰੇ ਟਾਪੇ ਆ ਵੀ ਆ ਵੀ ਟੈਂਕੀ ਵੀ ਖੋਲ ਦੇਣੀ ਆ, ਖੋਲ ਦਾਂਗੇ ਜੇ ਲੋੜ ਪਈ ਤਾਂ ਖੋਲ ਦੇਵਾਂਗੇ, ਖੋਲ੍ਹਣੀ ਪੈਣੀ ਇੱਕ ਵਾਰ। ਡਿੱਗੀ ਵੀ ਖੋਲ੍ਹਦਾ, ਆ ਵੀ ਖੋਲ੍ਹਦਾ, ਆ ਵੀ ਖੋਲ੍ਹਦਾ, ਆ ਵੀ ਖੋਲ੍ਹਦਾ, ਠੀਕ ਆ। ਤੇ ਇੱਥੇ ਆਪਾਂ ਯਾਰ ਇੱਕ ਨਾ ਡਿਜ਼ਾਈਨ ਪਾਉਣਾ ਮੂਹਰੇ ਆਹ ਲਾਈਟ ਤੇ, ਦੱਸਿਓ ਮੈਨੂੰ ਆਹ ਵਾਲੀ ਤੇ ਵੀ ਕਿੱਦਾਂ ਦਾ ਕਿਹੜਾ ਸਟਿੱਕਰ ਜਿਹਾ ਪਵਾਈਏ। ਤੇ ਬਾਕੀ ਚੱਲਦੀ ਵੀ ਮੈਂ ਯਾਰ ਅੱਜ ਨਾ ਇੱਕ ਕੰਮ, ਇੱਕ ਚੀਜ਼ ਰਹਿ ਗਈ ਆ, ਉਹ ਆਪਾਂ ਲੈ ਆਈਏ ਜਾ ਕੇ ਪਹਿਲਾਂ। ਤੇ ਕਰੋ ਚੈੱਕ ਪੈਸ਼ਨ, ਕਿਉਂ ਪੈਸ਼ਨ ਬਲੈਕ, ਮਾੜੀ ਮੋਟੀ ਗੱਲ। ਤੇ ਆਪਾਂ ਹੁਣ ਪੂਰਾ ਹੀ ਯਾਰ ਬਲੈਕ ਸੋਚਿਆ ਮੈਂ ਕਰਨ ਦਾ, ਸਾਰਾ ਬਲੈਕ ਕਰ ਦੇਣਾ ਉਹ ਵੀ ਹੈ ਨਾ, ਸਾਰੇ ਟੱਬ ਟੁੱਬ ਸਭ ਬਲੈਕ ਕਰ ਦੇਣੇ ਆਪਾਂ। ਤੇ ਹੁਣ ਉਸ ਤੋਂ ਬਾਅਦ ਆਪਾਂ ਯਾਰ ਇੱਕ ਚੀਜ਼ਾਂ ਰਹਿ ਗਈਆਂ ਆਪਣੀਆਂ, ਇੱਥੇ ਲਿਆਉਣੀਆਂ ਲਾਈਟਾਂ ਆਹ ਵਾਲੀਆਂ, ਜਿਹੜੀ ਮਿੰਟੀ ਕਲਰ 'ਚ ਨਹੀਂ ਆਈਆਂ, ਇਹ ਲਾਈਟਾਂ ਲੈ ਕੇ ਆਉਣੀਆਂ। ਬਾਕੀ ਤੁਸੀਂ ਦੇਖੀ ਚੱਲਿਓ ਅੱਜ ਦਾ ਵਲੋਗ, ਹੁਣ ਤਾਂ ਪਾ ਦੇਣੀ ਪੂਰੀ ਘੈਂਟ ਘੈਂਟ। ਉਹ ਸ਼ੋਅ ਬਈ ਚੈੱਕ ਕਰੋ ਸ਼ੋਅ। ਤੇ ਆਹ ਆਪਾਂ ਇੱਕ ਚੀਜ਼ ਹੋਰ ਬਣਾ ਰਹੇ ਹਾਂ, ਟੇਢੀ ਮੇਢੀ ਜਿਹੀ ਕਰਕੇ ਮੈਂ ਠੋਕੀ ਤਾਂ ਹੈਗੀ ਆ। ਬਾਕੀ ਤੁਸੀਂ ਦੇਖਿਓ ਘੈਂਟ ਘੈਂਟ ਬਣਾ ਦੇਣੀ ਚੀਜ਼ਾਂ। ਬਾਕੀ ਯਾਰ ਤੁਸੀਂ ਤੁਹਾਨੂੰ ਮੈਂ ਮਿਲਦਾ ਤੁਹਾਨੂੰ, ਆਪਾਂ ਅੱਜ ਲਾਈਟਾਂ ਲੂਟਾਂ ਲੈ ਆਈਏ ਜਾ ਕੇ, ਲਾਈਟਾਂ ਮਿੰਟੀ ਕਲਰ ਰਿੰਗ ਲਾਈਟਾਂ ਲੈ ਕੇ ਆਉਣੀਆਂ ਨੇ, ਆਪਾਂ ਜਾਣਾ ਘੰਟਾ ਘਰ। ਤੇ ਦੱਸਿਓ ਫਿਰ ਕਿੱਦਾਂ। ਚਲੋ ਠੀਕ ਆ ਬਾਈ ਜੀ, ਫਿਰ ਮਿਲਦੇ ਹਾਂ ਤੁਹਾਨੂੰ ਅਗਲੇ ਵਲੋਗ ਦੇ ਵਿੱਚ। ਤੇ ਮੈਂ ਤੁਹਾਡੇ ਲਾਈਟਾਂ ਬਾਰੇ ਗੱਲ ਕੀਤੀ ਸੀ, ਆਪਾਂ ਲਾਈਟਾਂ ਦਿਖਾਵਾਂਗੇ ਅਗਲੇ ਵਲੋਗ ਦੇ ਵਿੱਚ। ਤੇ ਆਪਾਂ ਅੱਜ ਤੁਹਾਨੂੰ ਦਿਖਾਤਾ ਜੋ ਜੋ ਆਪਾਂ ਕੀਤਾ ਸੀ, ਅੱਕ ਆਪਾਂ ਮਰਗਾੜ ਵਗੈਰਾ ਸਾਰੇ ਲੈ ਕੇ ਆਏ ਸੀਗੇ, ਤੁਸੀਂ ਦੇਖ ਲਏ। ਤੇ ਹੁਣ ਆਪਾਂ ਕੱਲ ਦੇ ਵਲੋਗ 'ਚ ਲਾਈਟਾਂ ਲੈ ਕੇ ਆਵਾਂਗੇ। ਓਕੇ, ਮਿਲਦੇ ਹਾਂ। ਲਾਈਕ ਮੇਰਾ ਭਰਾ, ਲਾਈਕ, ਸਬਸਕ੍ਰਾਈਬਰ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਓਕੇ, ਮਿਲਦੇ ਹਾਂ ਫਿਰ ਕੱਲ ਦੇ ਵਲੋਗ 'ਚ, ਬਾਏ ਬਾਏ।